اوتھوں جا گھم کے ایتھے۔
اوہ کی ویروا۔
ਇੱਧਰ ਵੇਖ, ਟੋਆ ਈ ਇਹਦਾ ਘੱਟ ਤੋਂ ਘੱਟ ਵੀ 4 ਫੁੱਟ ਡੂੰਘਾ।
ਕੂੜਾ ਹੈ ਵੀ।
4 ਫੁੱਟ ਡੂੰਘਾ ਟੋਆ ਤੇ ਬਾਕੀ ਆਹ ਨਾਲੋਂ ਪੜਦੇ ਪੁੜਦੇ ਜੇ ਹੋਰ ਕੁਛ, ਬਹੁਤ ਜ਼ਿਆਦਾ ਦੂਰ ਤੱਕ ਖਿਲਰਿਆ। ਹਾਂ। ਐਡਾ ਟੋਆ ਈ, ਬਹੁਤ ਡੂੰਘਾ।
ਆਹ ਵੇਖੋ ਦੋਸਤੋ, ਅੱਜ ਤਰੀਕ ਹੈਗੀ ਆ 10 ਮਈ 2025, ਟਾਈਮ ਹੈਗਾ 5 ਵੱਜ ਕੇ 45 ਮਿੰਟ। ਦੁਬਲੀ ਦੇ ਵਿੱਚ ਅੱਜ ਦੇਖੋ ਵੀ ਬਲਾਸਟ ਹੋਇਆ, ਦੇਖ ਸਕਦੇ ਹੋ।
ਐਦਾਂ ਦੀਆਂ ਪੱਤਰੀਆਂ ਆਈਆਂ ਹੋਰ ਹੀ ਤੇ ਬਾਕੀ ਹੋਰ ਨਹੀਂ ਕੋਈ ਵੀ ਸਮਾਨ ਉੱਥੇ ਹੈਗਾ।
ਜੁੜਿਆ ਹੋਇਆ। ਇੱਕੋ ਹੀ ਨਿਕਲੀ ਏ?
ਨਾ, ਇੱਕ ਹੋਰ ਉੱਥੇ ਹੈਗੀ। ਚਾਰ ਹੋਣਗੀਆਂ ਹਰੀਆਂ।
ਅੱਛਾ, ਇੱਧਰਲੇ ਬੰਨੇ ਦੇਖ ਖਾਂ ਘੁੰਮ ਕੇ। ਆਹ ਤੁਹਾਨੂੰ ਦਿਖਾਈਏ ਜਿੱਥੇ ਡਿੱਗਾ ਵਾ ਤੇ ਕਿੰਨਾ ਟੋਆ ਪੁੱਟਿਆ ਹੋਇਆ ਇਹਨੇ। ਦੇਖੋ। ਕੀ ਵੈਰਾਈਟੀ ਪਾਈ ਹੋਈ ਇਹਦੇ ਵਿੱਚ, ਬੇੜਾ ਗਰਕ ਸੁਆਹ ਹੀ ਕਰ ਦਿੱਤਾ ਨਾ। ਇਹ ਵੇਖੋ ਜੀ, ਪਰਖੱਚੇ ਉੱਡੇ ਪਏ ਜੀ।
ਇਹੋ ਹੀ ਸਮਾਨ ਜਿਹਾ ਨਿਕਲਿਆ, ਬਾਕੀ ਹੋਰ
ਬਾਕੀ ਲੈ ਗਏ ਚੁੱਕ ਕੇ।
ਆ ਯਾਰ, ਰੂੰ ਆ ਜਾਂ ਕਿੱਦਾਂ ਦਾ।
ਓ ਜਾ, ਮੇਰੀ ਨਾ ਬਣਾ ਵੀਡੀਓ, ਬੰਦ ਕਰ। ਆਪੂ ਸੁੱਟ ਸੁੱਟ ਉੱਤੇ ਮਿੱਟੀ ਪਾ ਦੂੰ। ਤੁਹਾਨੂੰ ਪਤਾ ਲੱਗ ਗਿਆ। ਤੁਹਾਨੂੰ ਪਤਾ ਲੱਗ ਗਿਆ ਤੇ ਤੁਸੀਂ ਆਵਾਜ਼ ਸੁਣ ਲਈ।
ਪਤਾ ਤੇ ਸਾਰੇ ਪਿੰਡ ਚ।
ਕਿੱਦਾਂ? ਆਹ ਵੇਖੋ ਜੀ ਟੋਆ।
ਓ ਬਾਹ ਡੀਲੀਟ ਕਰ।
ਕਿੰਨਾ, ਕਮ ਸੇ ਕਮ 4-5 ਫੁੱਟ ਟੋਆ ਡੂੰਘਾ ਪੁੱਟ ਦਿੱਤਾ।
ਮੇਰੀ ਹੋਰ ਵੀਡੀਓ ਬੰਦ ਨਾ ਮੇਰੀ ਐਵੇਂ ਨਾ।
ਇਹ ਬੜੇ ਚਿਰ ਦਾ ਉੱਡਦਾ ਫਿਰਦਾ ਹੁੰਦਾ 4 ਵਜੇ ਦਾ। 4 ਵਜੇ ਦਾ ਉੱਡਦਾ ਫਿਰਦਾ ਇਹ ਇੱਥੇ ਚਾਰ।
ਓਏ, ਅਸਲ 'ਚ ਨਾ ਖਾਲੀ ਜਗ੍ਹਾ ਹੀ ਲੱਭਦੇ।
ਉੱਥੋਂ ਜਾ ਘੁੰਮ ਕੇ ਇੱਥੇ।
ਉਹ ਕੀ ਵੇਰਵਾ।
ਇੱਧਰ ਵੇਖ, ਟੋਆ ਈ ਇਹਦਾ ਘੱਟ ਤੋਂ ਘੱਟ ਵੀ 4 ਫੁੱਟ ਡੂੰਘਾ।
ਕੂੜਾ ਹੈ ਵੀ।
4 ਫੁੱਟ ਡੂੰਘਾ ਟੋਆ ਤੇ ਬਾਕੀ ਆਹ ਨਾਲੋਂ ਪੜਦੇ ਪੁੜਦੇ ਜੇ ਹੋਰ ਕੁਛ, ਬਹੁਤ ਜ਼ਿਆਦਾ ਦੂਰ ਤੱਕ ਖਿਲਰਿਆ। ਹਾਂ। ਐਡਾ ਟੋਆ ਈ, ਬਹੁਤ ਡੂੰਘਾ।
ਉੱਥੋਂ ਜਾ ਘੁੰਮ ਕੇ ਇੱਥੇ।
ਉਹ ਕੀ ਵੇਰਵਾ।
ਇੱਧਰ ਵੇਖ, ਟੋਆ ਈ ਇਹਦਾ ਘੱਟ ਤੋਂ ਘੱਟ ਵੀ 4 ਫੁੱਟ ਡੂੰਘਾ।
ਕੂੜਾ ਹੈ ਵੀ।
4 ਫੁੱਟ ਡੂੰਘਾ ਟੋਆ ਤੇ ਬਾਕੀ ਆਹ ਨਾਲੋਂ ਪੜਦੇ ਪੁੜਦੇ ਜੇ ਹੋਰ ਕੁਛ, ਬਹੁਤ ਜ਼ਿਆਦਾ ਦੂਰ ਤੱਕ ਖਿਲਰਿਆ।
ਹਾਂ।
ਵਿਖਾ ਉਹਦੀ ਆਵਾਜ਼। ਜੋ ਸਪਰੇਅ ਡਰਨੀ ਤਰ੍ਹਾਂ ਹੀ ਆਵਾਜ਼ ਉਹਦੀ।
ਐਡਾ ਟੋਆ ਈ, ਬਹੁਤ ਡੂੰਘਾ।